ਕੁਰਸੀਆਂ ਦੇ ਭੁੱਖੇ ਲੀਡਰ, ਚੌਧਰਾਂ ਦੇ ਭੁੱਖੇ ਲੀਡਰ ਕੁਰਸੀਆਂ ਉੱਤੇ ਬਹਿ ਗਏ। rajguru, sukhdev, bhagat singh ਫੁੱਲਾਂ ਜੋਗੇ ਰਹਿ ਗਏ। ਸੋ ਮੈਂ ਤਾਂ ਤੁਹਾਡੇ ਕੋਲੇ ਆਇਆ। 75 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ, ਤਿੰਨ ਪੀੜ੍ਹੀਆਂ ਹੋ ਗਈਆਂ। ਮੇਰੇ ਸਾਹਮਣੇ ਬਜ਼ੁਰਗ ਬੈਠੇ ਆ, ਕੋਈ 80 ਕੁ ਸਾਲ ਦੇ ਹੋਣਗੇ, ਸ਼ਾਇਦ ਉਦੋਂ 5 ਸਾਲ ਦੇ ਹੋਣਗੇ ਜਦੋਂ ਦੇਸ਼ ਆਜ਼ਾਦ ਹੋਇਆ ਹੋਊਗਾ, 7 ਸਾਲ ਦੇ ਹੋਣਗੇ। ਉਧਰੋਂ ਪਾਕਿਸਤਾਨ ਵੱਲੋਂ ਵੀ ਆਏ ਆ ਉੱਜੜ ਕੇ, ਇੱਥੇ ਫੇਰ ਇੱਥੇ ਦੁਬਾਰੇ ਵਸਣਾ ਪੈ ਗਿਆ। ਕੀ ਕਰੀਏ ਆਜ਼ਾਦੀ ਦਾ, ਮੈਨੂੰ ਇਹ ਦੱਸੋ। ਕੁਰਸੀਆਂ ਦੇ ਭੁੱਖੇ ਲੀਡਰ, ਚੌਧਰਾਂ ਦੇ ਭੁੱਖੇ ਲੀਡਰ ਕੁਰਸੀਆਂ ਉੱਤੇ ਬਹਿ ਗਏ। rajguru, sukhdev, bhagat singh ਫੁੱਲਾਂ ਜੋਗੇ ਰਹਿ ਗਏ, ਬੱਲੇ ਫੁੱਲਾਂ ਜੋਗੇ ਰਹਿ ਗਏ। 75 ਸਾਲ ਹੋ ਗਏ, ਉਹ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਅਮਰੀਕਾ ਵਾਲੇ, ਤੇ ਅਸੀਂ ਹਜੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਸਕੇ। ਸੀਵਰੇਜ ਦੇ ਢੱਕਣ ਪੂਰੇ ਕਰੋ ਜੀ। ਆ ਪਿੰਡ ਦਾ ਟੋਬਾ, ਪਿੰਡ ਦਾ ਛੱਪੜ ਸਾਥੋਂ ਆ ਠੀਕ ਨਹੀਂ ਹੋਏ ਯਾਰ 75 ਸਾਲ 'ਚ। 75 ਸਾਲ 'ਚ ਕੀ ਖੱਟਿਆ ਵੋਟਾਂ ਪਾ ਪਾ ਕੇ ਇਹਨਾਂ ਨੂੰ? ਸਾਡੇ ਤਾਂ ਗੂਠੇ ਵੀ ਨੀਲੇ ਰੰਗ ਦੇ ਹੋ ਗਏ ਇਹਨਾਂ ਨੂੰ ਵੋਟਾਂ ਪਾ ਪਾ ਕੇ, ਗੂਠੇ ਲਾ ਲਾ ਕੇ ਇਹਨਾਂ ਦੇ ਹੱਕ 'ਚ। ਤੇ ਇਹਨਾਂ ਨੇ ਕੀ ਕੀਤਾ? ਕਿਸੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਇਹ ਲੀਡਰ ਆ ਬਹੁਤ ਵੱਡਾ, ਪਰ ਇਹਦਾ ਮੁੰਡਾ ਬੇਰੁਜ਼ਗਾਰ ਹੈ? ਨਾ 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 ਨਾ, ਇਹ ਕੰਮ ਆਪਣੇ ਵਾਸਤੇ ਰੱਖਿਆ ਹੋਇਆ ਇਹਨਾਂ ਨੇ, ਆਮ ਲੋਕਾਂ ਦੇ ਧੀਆਂ ਪੁੱਤਾਂ ਵਾਸਤੇ। ਅਸੀਂ ਤਾਂ ਜਿੰਦਾਬਾਦ ਮੁਰਦਾਬਾਦ ਕਰਨ ਵਾਸਤੇ ਰਹਿ ਗਏ। ਸੋ ਵੀਰੋ, ਇਹਨਾਂ ਦੇ ਮਗਰ ਨਾ ਲੱਗਿਓ। ਇਹਨਾਂ ਨੇ ਕੀ ਕੀਤਾ ਹੁਣ ਤੱਕ? ਇਹਨਾਂ ਨੇ ਸਾਡੇ ਪਰਿਵਾਰਾਂ ਬਾਰੇ ਸੋਚਿਆ ਹੀ ਨਹੀਂ, ਇਹਨਾਂ ਨੇ ਸਾਡੇ ਧੀਆਂ ਪੁੱਤਾਂ ਬਾਰੇ ਸੋਚਿਆ ਹੀ ਨਹੀਂ। ਇਹਨਾਂ ਨੇ ਸੋਚਿਆ ਆਪਣੇ ਪੁੱਤ, ਆਪਣੇ ਭਾਣਜੇ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ। ਇਹ ਤੋਂ ਗਾਂਹ ਸੋਚਿਆ ਹੀ ਨਹੀਂ। ਬਸ ਇਹਨਾਂ ਦੀ ਆਉਂਦੇ ਆ ਜੀ ਅੱਗੇ, ਅਸੀਂ ਆ ਰਹਿ ਗਏ ਜੀ ਇੱਥੇ। ਵੋਟਾਂ ਪਾਈ ਚੱਲੋ, ਜਿੰਦਾਬਾਦ ਕਰੀ ਚੱਲੋ, ਮੁਰਦਾਬਾਦ ਕਰੀ ਜਾਓ, ਆ ਜਾ ਕਰੋ, ਨਾਰੇ ਲਾ ਜਾ ਕਰੋ, ਘਰੇ ਚਲੇ ਜਾਇਆ ਕਰੋ। ਅਗਲਿਆਂ ਦੀ ਰੈਲੀ ਹੈ ਪਰਸੋਂ ਨੂੰ, ਉਹਨਾਂ ਦੇ ਨਾਰੇ ਲਾ ਜਿਓ, ਰੋਟੀ ਖਵਾਵਾਂਗੇ ਤੁਹਾਨੂੰ, ਜਾਂਦੇ ਹੋਏ ਨੂੰ ਕੋਈ ਕੁਝ ਹੋਰ ਸਮਾਨ ਵੀ ਦੇਵਾਂਗੇ, ਨਾਰੇ ਲਾ ਲਿਆ ਕਰੋ, ਬਸ। ਸਤਿ ਸ੍ਰੀ ਅਕਾਲ। ਆਹ ਕੰਮ ਤੇ ਰੱਖਿਆ ਯਾਰ ਆਪਾਂ, ਭੇਡਾਂ ਬੱਕਰੀਆਂ ਬਣਾ ਕੇ ਰੱਖਿਆ ਯਾਰ ਲੋਕ। ਲੋਕ ਭੇਡਾਂ ਬੱਕਰੇ ਨਹੀਂ ਹੈਗੇ। ਮੈਂ ਕਹਿਣਾ ਚਾਹੁੰਦਾ ਇਹਨਾਂ ਲੀਡਰਾਂ ਨੂੰ, ਉਹ ਲੋਕ ਚੁੱਪ ਰਹਿਣ 5 ਸਾਲ, ਲੋਕ ਬੁੱਲ ਸਿਉਂ ਲੈਣ 10 ਸਾਲ, लोग दिल पे पत्थर रख लें 15 साल, लोग मन को समझा लें, मन मार लें 20 ਸਾਲ। ਪਰ ਜਦੋਂ 20 ਸਾਲ ਬਾਅਦ ਲੋਕ ਉੱਠ ਖੜਦੇ ਆ ਨਾ, ਜਦੋਂ ਲੋਕ ਜਾਗਦੇ ਆ ਨਾ, ਫਿਰ 20 ਸਾਲਾਂ ਦਾ ਹਿਸਾਬ 20 ਮਿੰਟਾਂ 'ਚ ਲੈ ਲੈਂਦੇ ਆ। ਉਹ ਬੰਗਲਾਦੇਸ਼ ਵਾਲੀ ਸ਼ੇਖ ਹਸੀਨਾ ਨੂੰ ਪੁੱਛ ਕੇ ਦੇਖ ਲਿਓ ਵੀ ਕਿਵੇਂ ਹੁੰਦਾ ਹਿਸਾਬ।
ਪੁੱਛ ਲਿਓ, 40 ਮਿੰਟਾਂ 'ਚ ਭੱਜਣਾ ਪੈ ਗਿਆ ਜਦੋਂ ਲੋਕ ਉੱਠ ਖੜੇ। ਪਬਲਿਕ ਹੈ ਬਾਹਲੇ, ਸਾਡੇ ਇਮਤਿਹਾਨ ਨਾ ਲਓ, ਉਹ ਸਾਡੇ ਸਬਰ ਦੇ ਇਮਤਿਹਾਨ ਨਾ ਲਓ। ਜਦੋਂ ਚੱਕ ਕੇ ਬੰਦਾ ਜਿਹੜਾ ਮਰਜ਼ੀ ਕੋਈ ਕੰਮ ਕਰਦਾ, ਚੱਕ ਕੇ ਅੰਦਰ ਮਾਰੋ ਜੀ। ਕੇਜਰੀਵਾਲ ਅੰਦਰ ਕਰ ਦੋ, ਮਨੀਸ਼ ਸਿਸੋਦੀਆ ਨੂੰ ਅੰਦਰ ਕਰ ਦੋ, ਸਤਿੰਦਰ ਜੈਨ ਨੂੰ ਅੰਦਰ ਕਰ ਦੋ, ਸੰਜੇ ਸਿੰਘ ਨੂੰ ਅੰਦਰ ਕਰ ਦੋ, ਹੇਮੰਤ ਸੋਰੇਨ ਨੂੰ ਜਿਹੜਾ ਬੋਲਦਾ ਅੰਦਰ ਕਰ ਦੋ। ਕੀ ਗੱਲ ਜੀ, ਠੇਕਾ ਲਿਆ ਤੁਸੀਂ? ਸੋ ਇਸ ਕਰਕੇ ਵੀਰੋ, ਇਹ ਗਲਤ ਗੱਲ ਹੈ। ਕਿੰਨਾ ਚਿਰ ਦੱਬ ਲੈਣਗੇ? हुकूमत वो करते हैं, हुकूमत वो करते हैं जिनका दिलों पर राज होता है। यूं कहने को तो मुर्गे के सर पे भी ताज होता है। ਇਹਨਾਂ ਕੋਲ ਕੱਖ ਨਹੀਂ, ਕੁਛ ਨਹੀਂ ਹੈਗਾ ਇਹਨਾਂ ਕੋਲੇ, ਸਿਰਫ ਜੁਮਲੇ ਨੇ ਜੁਮਲੇ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਮੈਂ ਕਿਹਾ ਡਰਦਾ, ਮੇਰਾ ਕੀ ਕਰ ਲੈਣਗੇ? ਨਾ ਆਪਾਂ ਕਿਸੇ ਨੂੰ ਨਾ ਪੈਸੇ ਕਮਾਉਣੇ ਆ, ਨਾ ਇਹਨਾਂ ਦੇ ਕਮਾਏ ਹੋਏ ਰਹਿਣ ਦੇਣੇ ਆ। ਆਪਣਾ ਸਿੱਧਾ ਹਿਸਾਬ ਹੈ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਠੇਕਿਆਂ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਪੰਜਾਬ ਦੇ 3.5 ਕਰੋੜ ਲੋਕ ਤੇ ਹਰਿਆਣੇ ਦੇ 2.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਜ਼ਰੂਰ ਪਾਉਣਾ, ਉੱਥੇ ਪਾਉਂਗਾ ਹਿੱਸਾ। ਮੇਰਾ ਕੀ ਕਰ ਲੈਣਗੇ ਇਹ? ਹੁਣ ਨਾ ਮੈਨੂੰ ਪਤਾ ਲੱਗਿਆ ਪੈਸੇ ਦੇਣ ਆਉਣਗੇ। ਕੋਈ ਮੈਨੂੰ ਬੀਜੇਪੀ ਦਾ ਇੱਕ ਲੀਡਰ ਮਿਲਿਆ ਸੀ, ਉਹਨੇ ਗਾਹਾਂ ਦੀ ਗਾਹਾਂ ਗੱਲ ਦੱਸੀ ਹੈ, ਮੈਂ ਤੁਹਾਨੂੰ ਦੱਸ ਦੇਣਾ, ਪਰ ਤੁਸੀਂ ਗਾਹਾਂ ਨਾ ਗੱਲ ਅੱਗੇ ਨਾ ਕਰ ਦਿਓ, ਬਸ ਗੱਲ ਇੱਥੇ ਹੀ ਰਵੇ ਬਸ। ਕਈ ਵਾਰੀ ਤੁਸੀਂ ਨਾ ਇੱਧਰ ਉੱਧਰ ਕਰ ਦਿੰਦੇ ਹੋ ਗੱਲ, ਫਿਰ ਗਾਹਾਂ ਲੰਘ ਜਾਂਦੀ ਹੈ। ਉਹ ਕਹਿੰਦਾ ਕੇਜਰੀਵਾਲ, ਸੁਨੀਤਾ ਕੇਜਰੀਵਾਲ, ਸੰਜੇ ਸਿੰਘ, ਮਨੀਸ਼ ਸਿਸੋਦੀਆ, bhagwant mann ਜਿੰਨੀਆਂ ਮਰਜ਼ੀ ਹਰਿਆਣੇ 'ਚ ਰੈਲੀਆਂ ਕਰ ਲੈਣ, ਸਾਡੇ ਕੋਲੇ ਪੈਸੇ ਬਹੁਤ ਹੈ। ਅਸੀਂ ਵੋਟਾਂ ਤੋਂ 2 ਦਿਨ ਪਹਿਲਾਂ, 2 ਰਾਤਾਂ ਪਹਿਲਾਂ ਅਸੀਂ ਪੈਸੇ ਵੰਡਾਂਗੇ ਤੇ ਜਿੱਤ ਜਾਂਗੇ। ਮੈਂ ਕਿਹਾ ਭਰਾਵਾ, ਹੁਣ ਇਹ ਤਾਂ ਤੁਹਾਡੇ ਕੋਲੇ ਪੈਸੇ ਹੈਗੇ ਨੇ। ਵੀਰੋ, ਰਾਣੀਆਂ ਵਾਲਿਓ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਤੁਹਾਨੂੰ ਇਹ ਵੋਟਾਂ ਤੋਂ ਪਹਿਲਾਂ ਪੈਸੇ ਦੇਣ ਆਏ, ਕਿਰਪਾ ਕਰਕੇ ਜਵਾਬ ਨਾ ਦੇ ਦਿਓ, ਲੈ ਲਿਓ, ਲੈ ਲਿਓ। ਉਹ ਲੱਛਮੀ ਨਹੀਂ ਮੋੜੀ ਹੁੰਦੀ, ਲੱਛਮੀ ਨਹੀਂ ਮੋੜੀ ਦੀ ਹੁੰਦੀ। ਉਹ ਤੁਹਾਡੇ ਹੀ ਨੇ, ਇਹਨਾਂ ਨੇ ਕਿਹੜਾ ਨਰਮਾ ਬੀਜਿਆ, ਤੁਹਾਡੇ ਹੀ ਪੈਸੇ ਨੇ। ਬਸ ਇੰਨਾ ਕੁ ਕਰ ਦਿਓ ਵੀ ਹਾਂ, ਤੇ ਵੋਟਾਂ ਵਾਲੇ ਦਿਨ ਝਾੜੂ ਵਾਲਾ ਬਟਨ ਦੱਬ ਕੇ ਵੀ ਹਾਂ। ਜਿਹੜੇ ਜਿਹੜੇ ਸਮਝ ਗਏ ਉਹ ਤਾੜੀ ਮਾਰ ਦੋ, ਬਾਕੀਆਂ ਨੂੰ ਮਾਫ ਹੈ। ਬੜਾ ਸਮਝਦਾਰ ਇਲਾਕਾ ਹੈ, ਬੜਾ ਸਮਝਦਾਰ ਇਲਾਕਾ ਹੈ ਬਈ, ਜੋ ਸਾਰੇ ਸਮਝ ਗਏ ਆਹੀ ਕੰਮ ਕਰਨਾ ਹੈ। ਵੀ ਮੈਂ ਹੁਣ ਤੁਹਾਡੇ ਵੱਲੋਂ ਇਹੀ ਸਮਝਾਂ ਵੀ ਹਾਂ, ਬਸ ਠੀਕ।